ਜੀਵ ਨੂੰ ਪੂਰਾ ਗੁਰੂ ਕਿਉਂ ਧਾਰਨ ਦੀ ਲੋੜ ਪੈਂਦੀ ਹੈ? ਇੱਕ ਪਹਾੜ ਤੇ ਰਹਿਣ ਵਾਲਾ ਜੀਵ ਜੋ ਕਿ ਕਾਫੀ ਭਜਨ ਅਭਿਆਸ ਕਰਿਆ ਕਰਦਾ ਸੀ, ਪਰ ਉਸ ਨੂੰ ਪੂਰਨ ਗੁਰੂ ਨਹੀਂ ਸੀ ਮਿਲਿਆ ਹੋਇਆ, ਅਧੂਰਾ ਗੁਰੂ ਸੀ ਔਰ ਸਿਰਫ ਤਿੰਨ ਨਾਮ ਭੇਦੀ ਸੀ। ਸੋ ਉਹ ਪ੍ਰੇਮੀ ਜੀਵ ਨੇ ਬੜੀ ਮਿਹਨਤ ਕੀਤੀ ਔਰ ਆਪਣੇ ਪਿਆਰੇ ਮੁਰਸ਼ਿਦ ਦੇ ਅਸਲੀ ਟਿਕਾਣੇ ਤੇ ਪਹੁੰਚ ਗਿਆ। ਜਦੋਂ ਹਰ ਰੋਜ਼ ਹੀ ਆਪਣੇ ਅਭਿਆਸ ਰਾਹੀਂ ਪਹੁੰਚਿਆ ਕਰੇ ਤਾਂ ਉਸ ਦੇ ਪਾਸ ਇੱਕ ਰੂਹ ਪ੍ਰਕਾਸ਼ਵਾਨ ਰੂਪ ਵਾਲੀ ਨਿਕਲ ਜਾਇਆ ਕਰੇ, ਪਰ ਉਹ ਜੀਵ ਬੇਬਸ ਸੀ। ਉਸਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਰੂਹ ਨੂੰ ਪੁੱਛਾਂ, ਪਰ ਉਸ ਨੂੰ ਟਾਈਮ ਨਹੀਂ ਲੱਗਿਆ ਕਰੇ, ਉਸ ਦਾ ਹੌਸਲਾ ਹੀ ਨਾ ਪਿਆ ਕਰੇ। ਸੋ ਇੱਕ ਦਿਨ ਸਾਰੇ ਗੁਰੂ ਭਾਈ ਬੈਠੇ ਸਨ, ਉਸ ਦੀਆਂ ਸਿਫਤਾਂ ਕਰੀਆਂ ਕਿ ਤੂੰ ਬਹੁਤ ਪਹੁੰਚਿਆ ਹੋਇਆ ਹੈ, ਤੇਰੀ ਭਜਨ ਦੀ ਅਵਸਥਾ ਕਾਫੀ ਉੱਚੀ ਹੈ। ਤਾਂ ਉਹ ਵਿਚਾਰਾ ਫਿੱਸ ਪਿਆ ਕਿ ਨਹੀਂ ਭਰਾਵੋ, ਇੱਕ ਜੀਵ ਮੇਰੇ ਨਾਲੋਂ ਕਿਤੇ ਮਹਾਨ ਹੈ। ਉਹ ਹਰ ਰੋਜ਼ ਮੇਰੇ ਪਾਸੋਂ ਗੁਜ਼ਰ ਜਾਂਦਾ ਹੈ, ਉਸ ਦਾ ਰੂਪ ਝੱਲਿਆ ਨਹੀਂ ਜਾਂਦਾ ਔਰ ਉਸ ਦੀ ਪੀਲੀ ਦਸਤਾਰ, ਚਿੱਟਾ ਦਾੜ੍ਹਾ ਅਤੇ ਬੜਾ ਹੀ ਪਿਆਰਾ ਚਿਹਰਾ, ਚਿੱਟੇ ਵਸਤਰ ਪਾਏ ਹੋਏ ਹਨ, ਹਰ ਰੋਜ਼ ਮੇਰੇ ਕੋਲੋਂ ਲੰਘ ਜਾਂਦਾ ਹੈ। ਅਸਲੀ ਮਹਾਨ ਤਾਂ ਉਹ ਹੈ, ਮੈਂ ਬਲਿਹਾਰ ਜਾਂਦਾ ਹਾਂ ਉਸ ਤੋਂ। ਉਹਨਾਂ ਵਿੱਚ ਇੱਕ ਸਤਸੰਗੀ ਬੈਠਾ ਸੀ, ਤਾਂ ਉਸ ਨੇ ਆਪਣੀ ਜੇਬ ਵਿੱਚੋਂ ਬਟੂਆ ਕੱਢਿਆ ਔਰ ਉਸ ਨੂੰ ਹੋਣ ਵਾਲੇ ਮਹਾਰਾਜ ਜੀ ਦੀ ਤਸਵੀਰ ਦਿਖਾਈ ਤੇ ਕਿਹਾ, ਕਿਤੇ ਉਹ ਇਹ ਤਾਂ ਨਹੀਂ? ਤਾਂ ਉਸ ਜੀਵ ਨੇ ਬੜੇ ਹੀ ਪਿਆਰ ਨਾਲ ਉਸ ਤਸਵੀਰ ਨਾਲ ਆਪਣੀਆਂ ਅੱਖਾਂ ਨਾਲ ਲਾਈ ਔਰ ਕਿਹਾ, ਧੰਨ ਹੈ ਤੁਸੀਂ, ਧੰਨ ਹੋ ਤੁਹਾਡਾ ਮੁਰਸ਼ਿਦ, ਮਿਹਰਬਾਨੀ ਕਰਕੇ ਮੈਨੂੰ ਆਪਣੇ ਮੁਰਸ਼ਿਦ ਦੇ ਪਾਸ ਲੈ ਚੱਲੋ ਔਰ ਮੈਂ ਤੁਹਾਡਾ ਕਿਰਾਇਆ ਵੀ ਦੇ ਦੇਵਾਂਗਾ। ਤਾਂ ਉਸ ਸਤਸੰਗੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਤਿਆਰ ਹੋ ਜਾਵੋ ਔਰ ਆਪਾਂ ਕੱਲ੍ਹ ਨੂੰ ਹੀ ਡੇਰੇ ਚੱਲਦੇ ਹਾਂ। ਭੰਡਾਰੇ ਦੇ ਦਿਨ ਸਨ, ਉਹ ਵੀ ਡੇਰੇ ਆ ਗਏ ਔਰ ਆ ਕੇ ਕੁੱਲ ਮਾਲਕ ਦਾ ਸਤਸੰਗ ਸੁਣਿਆ ਔਰ ਦਿਲ ਵਿੱਚ ਤੜਫ ਹੋਈ ਕਿ ਇਹਨਾਂ ਨਾਲ ਬਚਨ ਬਿਲਾਸ ਕੀਤਾ ਜਾਵੇ। ਸੋ ਜਦੋਂ ਦੂਸਰੇ ਪ੍ਰੇਮੀ ਨੂੰ ਆਪਣੀ ਇੱਛਾ ਜ਼ਾਹਰ ਕੀਤੀ ਤਾਂ ਉਸ ਨੇ ਕਿਹਾ ਕਿ ਮਾਲਕ ਨਾਲ ਗੱਲਬਾਤ ਕਰਨ ਦਾ ਸਿਰਫ ਇੱਕ ਹੀ ਤਰੀਕਾ ਹੈ, ਉਹ ਹੈ ਨਾਮਦਾਨ ਲੈਣ ਦਾ ਤਰੀਕਾ। ਖੈਰ, ਉਸ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਕਹਿ ਦੇਵਾਂਗਾ ਕਿ ਮੈਂ ਨਾਮਦਾਨ ਲੈ ਚੁੱਕਿਆ ਹਾਂ। ਜਦੋਂ ਵੀਰ ਪਿਆਰੇ ਪ੍ਰੀਤਮ ਅੱਗੇ ਪੇਸ਼ ਹੋਇਆ ਤਾਂ ਉਸ ਨੇ ਸਾਰੀ ਅਰਜ਼ ਕਰ ਦਿੱਤੀ, ਪਰ ਮਾਲਕ ਨੇ ਫਰਮਾਇਆ ਕਿ ਰਾਹ ਤੁਹਾਡਾ ਠੀਕ ਹੈ, ਪਰ ਤੁਹਾਡਾ ਮੁਰਸ਼ਿਦ ਪੂਰਾ ਨਹੀਂ ਹੈ। ਉਹ ਸਿਰਫ ਤਿੰਨ ਸ਼ਬਦਾਂ ਦਾ ਨਾਮ ਹੀ ਦੇ ਰਿਹਾ ਹੈ ਔਰ ਕਿਹਾ ਕਿ ਮੈਂ ਉਸ ਦੀ ਕਦਰ ਕਰਦਾ ਹਾਂ, ਪਰ ਪੂਰੇ ਮਕਸਦ ਤੱਕ ਪਹੁੰਚਣ ਲਈ ਪੂਰੇ ਗੁਰੂ ਦੀ ਜ਼ਰੂਰਤ ਹੈ।
ਔਰ ਪੂਰੇ ਪੰਜ ਨਾਮ ਦਾ ਭੇਤੀ ਗੁਰੂ ਹੀ ਤੇਰੀ ਸਹਾਇਤਾ ਕਰ ਸਕਦਾ ਹੈ। ਸੋ ਪਿਆਰੇ ਪ੍ਰੀਤਮ ਦੇ ਅੰਮ੍ਰਿਤ ਬਚਨ ਸੁਣ ਕੇ ਉਸ ਦੇ ਅੰਦਰ ਨਾਮਦਾਨ ਲੈਣ ਦੀ ਲਾਲਸਾ ਪੈਦਾ ਹੋ ਗਈ ਔਰ ਪਿਆਰੇ ਪ੍ਰੀਤਮ ਨੇ ਪਿਆਰ ਨਾਲ ਨਾਮਦਾਨ ਵਾਲੇ ਪਾਸੇ ਤੋਰ ਦਿੱਤਾ। ਫਿਰ ਨਾਮਦਾਨ ਲੈ ਕੇ ਕਮਾਈ ਕੀਤੀ ਔਰ ਅਸਲੀ ਮਕਸਦ ਮਕਬੂਲ ਉੱਪਰ ਪਹੁੰਚ ਗਿਆ। ਸੋ ਪਿਆਰੇ ਪ੍ਰੇਮੀਓ, ਪੂਰੇ ਗੁਰੂ ਦੀ ਸ਼ਰਨ ਵਿੱਚ ਹੀ ਅਸਲੀ ਪਿਆਰੇ ਦੇ ਦਰਸ਼ਨ ਹੋ ਸਕਣਗੇ ਔਰ ਉਹ ਵੀ ਅਗਰ ਪਿਆਰਾ ਪ੍ਰੀਤਮ ਉਸ ਜੀਵ ਉੱਪਰ ਪਿਆਰ ਭਰੀ ਰਹਿਮਤ ਬਖਸ਼ਿਸ਼ ਕਰੇ। ਉਸ ਦੇ ਭੰਡਾਰੇ ਸਦਾ ਹੀ ਰਹਿਮਤ ਦਇਆ ਮਿਹਰ ਨਾਲ ਭਰੇ ਪਏ ਹਨ, ਪਰ ਕਮੀ ਸਾਡੇ ਵਿੱਚ ਹੈ। ਸਾਡੇ ਪਾਸੋਂ ਆਪਣੇ ਪਿਆਰੇ ਮੁਰਸ਼ਿਦ ਦੇ ਬਚਨਾਂ ਉੱਪਰ ਪਹਿਰਾ ਨਹੀਂ ਦਿੱਤਾ ਜਾਂਦਾ। ਉਹ ਪਿਆਰਾ ਪ੍ਰੀਤਮ ਤਾਂ ਹਰ ਵਕਤ ਬਾਹਾਂ ਖਿਲਾਰ ਕੇ ਖੜ੍ਹਾ ਹੈ ਕਿ ਆਓ, ਮੇਰੇ ਪਾਸ ਆਓ। ਸਾਨੂੰ ਤਾਂ ਆਪਣੇ ਪਿਆਰੇ ਪ੍ਰੀਤਮ ਦੇ ਦਰਸ਼ਨ ਕਰਨ ਦਾ ਤਰੀਕਾ ਨਹੀਂ ਵੀ ਆਉਂਦਾ। ਜਿਵੇਂ ਕੁਚੱਜੀ ਤੀਵੀਂ ਨੂੰ ਆਪਣੇ ਮਾਲਕ ਨਾਲ ਗੱਲ ਕਰਨ ਦਾ ਤਰੀਕਾ ਨਹੀਂ ਹੁੰਦਾ, ਉਹੀ ਹਾਲ ਸਾਡਾ ਹੈ। ਉਹ ਪਿਆਰਾ ਮਿਹਰਬਾਨ ਹੈ ਤੇ ਸਾਡੇ ਤੇ ਦਇਆ ਮਿਹਰ ਕਰੇ ਤਾਂ ਅਸੀਂ ਸੁਹਾਗਣ ਹੋ ਸਕਦੇ ਹਾਂ। ਸੋ ਉਸ ਦਾ ਸ਼ੁਕਰ ਹੀ ਕਰੋ।